ਆਮ ਆਦਮੀ ਪਾਰਟੀ ਦਾ ਪੰਜਾਬ 'ਚ ਬਹੁਤ ਵੱਡਾ ਨੁਕਸਾਨ ਹੋ ਗਿਆ। ਸਾਰੀ ਕਿਸਾਨੀ ਆਮ ਆਦਮੀ ਪਾਰਟੀ ਨੂੰ ਆਪਦਾ ਵਿਰੋਧੀ ਸਮਝਣ ਲੱਗ ਪਈ। ਹੁਣ ਚਾਹੇ ਪਾਲਿਸੀ ਵਾਪਸ ਵੀ ਲੈ ਲਈ ਹੈ, ਪਰ ਉਹ ਪੰਜਾਬੀ ਦਾ ਮੁਹਾਵਰਾ ਹੈ, ਵਕਤੋਂ ਖੁੰਝੀ ਡੂਮਣੀ ਗਾਹਵੇ ਆਲ ਪਤਾਲ। ਹੁਣ ਇਹ ਹਾਲਤ ਹੈ, ਹੁਣ ਵਕਤ ਖੁੰਝ ਗਿਆ। ਕਹਿੰਦੇ, ਪੀਛੇ ਪਛਤਾਇਆ ਕਿਆ ਹੋਤ, ਜਬ ਚਿੜੀਆ ਚੁਗ ਗਈ ਖੇਤ। ਹੁਣ ਖੇਤ ਤਾਂ ਆਮ ਆਦਮੀ ਪਾਰਟੀ ਦਾ ਚੁਗਿਆ ਗਿਆ ਪੰਜਾਬ 'ਚ। ਹੁਣ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪੈਣੀ ਸੀ, ਇਹ ਥੁੱਕ ਕੇ ਚੱਟਣਾ ਪੈਣਾ ਸੀ, ਉਹ ਚੱਟਿਆ। ਮੈਂ ਹੈਰਾਨ ਆ, ਉਹ ਕਿਹੜਾ ਬਾਹਲਾ ਸਿਆਣਾ ਸੀ ਆਮ ਆਦਮੀ ਪਾਰਟੀ 'ਚ, ਜਿਹਨੇ ਆਮ ਆਦਮੀ ਪਾਰਟੀ ਨੂੰ ਇਹ ਪੁੱਠੀ ਸਲਾਹ ਦਿੱਤੀ। ਪੰਜਾਬ 'ਚ ਜਿੱਥੇ ਇੰਨੀ ਵੱਟ ਇੱਧਰ ਉੱਧਰ ਹੋ ਜੇ ਤੇ ਕਿਸਾਨ ਬੰਦਾ ਮਾਰ ਦਿੰਦੇ ਨੇ, ਉੱਥੇ ਕਿਹੜੇ ਭੜਵੇ ਨੇ ਇਹਨਾਂ ਨੂੰ ਸਲਾਹ ਦੇਤੀ ਵੀ ਤੁਸੀਂ 65,000 ਕਿੱਲਾ ਕਿਸਾਨਾਂ ਤੋਂ ਲੈ ਲਓ ਤੇ ਐਦਾਂ ਐਦਾਂ ਕਰਕੇ, ਐਦਾਂ ਐਦਾਂ ਕਰਕੇ, ਐਦਾਂ ਐਦਾਂ ਗੱਲਾਂ ਕਰ ਦਿਓ। ਐਡੀ ਸੌਖੀ ਜ਼ਮੀਨ ਦਿੰਦਾ ਕੋਈ?